ਤੇ ਭੈਣ ਜੀ, ਉਹ ਕਿੱਥੇ ਵਰਤ ਵਰਤਾਵੇ ਵਾਲੀ ਏ, ਉਹਨੂੰ ਕਿੱਥੇ ਸੰਧਾਰੇ ਦੀਆਂ ਕਦਰਾਂ ਨੇ? ਜੇ ਉਹਨੂੰ ਰਿਸ਼ਤਿਆਂ ਦੀ ਕਦਰ ਹੁੰਦੀ ਤੇ ਕਾਹਨੂੰ ਰਿਸ਼ਤੇ ਟੁੱਟਦੇ, ਕਾਹਨੂੰ ਫਿੱਕ ਪੈਂਦੀ? ਮੈਨੂੰ ਭੋਰਾ ਚੀਜ਼ ਨਾਲ ਕੋਈ ਫਰਕ ਨਹੀਂ ਪੈਣਾ ਸੀ ਜੇ ਉਹ ਕਦਰ ਕਰਨ ਵਾਲੀ ਹੁੰਦੀ। ਮੈਂ ਤਾਂ ਸਗੋਂ ਖੁਸ਼ੀ-ਖੁਸ਼ੀ ਆਪ ਭੇਜਦੀ ਹਰ ਸਾਲ ਵੀ ਭਾਈ ਤੁਸੀਂ ਸੰਧਾਰਾ ਲੈ ਕੇ ਜਾਓ ਭੂਆ ਦਾ।
ਭੈਣ ਜੀ, ਗੱਲ ਤਾਂ ਤੁਹਾਡੀ ਠੀਕ ਹੈ, ਪਰ ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਲਵੀ ਨੂੰ ਸਮਝਾ ਦੂੰਗੀ ਵੀ ਦੇਖ, ਇਹੋ ਜਿਹੀਆਂ ਗੱਲਾਂ ਦੀ ਜਿੱਦ ਨਾ ਕਰਿਆ ਕਰ। ਨਾਲੇ ਲਵੀ ਕਿਹੜਾ ਨਿਆਣੀ ਹੈ ਵੀ ਉਹਨੂੰ ਪਤਾ ਨਹੀਂ ਵੀ ਸਾਡੇ ਨਾਲ ਉਹ ਕਿਹੋ ਜਿਹਾ ਵਰਤਦੀ ਹੈ।
ਭੈਣ ਜੀ, ਲਵੀ 'ਚ ਉਦਣ ਦਾ ਫਰਕ ਪਿਆ ਜਿੱਦਣ ਦੀ ਇਹਦੀ ਭੂਆ ਮੇਰੇ ਪਿੱਛੋਂ ਆ ਕੇ ਗਈ ਹੈ। ਪਹਿਲਾਂ ਇਹਨੇ ਕਦੀ ਮੇਰੇ ਨਾਲ ਇਹੋ ਜਿਹੀ ਕਦੀ ਗੱਲ ਹੀ ਨਹੀਂ ਕੀਤੀ ਸੀ ਜਿਹੇ ਜਿਹੀਆਂ ਹੁਣ ਕਰਦੀ ਏ। ਭੂਆ ਜਿਹੜੀਆਂ ਪੱਟੀਆਂ ਪੜਾ ਗਈ, ਇਹ ਉਹੀ ਬੋਲੀ ਬੋਲਣ ਲੱਗ ਗਈ।
ਚੱਲ ਕੋਈ ਨਾ ਭੈਣ ਜੀ, ਤੁਸੀਂ ਫਿਕਰ ਨਾ ਕਰੋ, ਉਹਦੇ ਨਾਲ ਮੈਂ ਕਰਦੀ ਆ ਗੱਲ।
ਮੈਂ ਤਾਂ ਭੈਣ ਜੀ ਤੁਹਾਡੇ ਨਾਲ ਇਹ ਗੱਲਾਂ ਤਾਂ ਕੀਤੀਆਂ ਨੇ, ਫਿਰ ਅੱਗੇ ਅੱਗੇ ਇਹ ਗੱਲਾਂ ਨਾਲ ਘਰ ਦਾ ਮਾਹੌਲ ਖਰਾਬ ਹੋ ਜਾਂਦਾ ਹੈ।
ਲਓ ਭੈਣ ਜੀ, ਮੈਂ ਹੁਣੇ ਕਰਦੀ ਆ ਉਹਦੇ ਨਾਲ ਗੱਲ। ਲਵੀ, ਚਾਹ ਪੁੱਤ ਫੇਰ ਲਿਆਈ, ਉਰੇ ਆ ਕੇ ਮੇਰੀ ਗੱਲ ਸੁਣ।
ਹਾਂਜੀ ਮੰਮੀ।
ਇੱਥੇ ਬੈਠ, ਮੇਰੀ ਗੱਲ ਸੁਣ। ਆ ਤੇਰੀ ਮਾਮੀ ਮੈਨੂੰ ਕੀ ਕਹਿ ਰਹੀ ਹੈ ਵੀ ਤੂੰ ਭੂਆ ਕੋਲੇ ਜਿੱਦ ਕਰਦੀ ਹੈ ਜਾਣ ਦੀ।
ਮੰਮੀ, ਫਿਰ ਮੈਂ ਕਿਹੜਾ ਕੁਝ ਗਲਤ ਕਿਹਾ ਹੈ? ਹੁਣ ਭੂਆ ਕੋਲੇ ਵੀ ਜਾਣ ਦਾ ਹੱਕ ਬਣਦਾ ਹੀ ਹੈ, ਉਹ ਵੀ ਇਸ ਘਰ ਦੀ ਵੱਡੀ ਧੀ ਹੈ। ਜਿੱਥੇ ਅਸੀਂ ਸਿੰਮੀ ਕੋਲੇ ਸੰਧਾਰਾ ਦੇ ਕੇ ਆਵਾਂਗੇ, ਉੱਥੇ ਦੋ ਡੱਬੇ ਅਸੀਂ ਭੂਆ ਨੂੰ ਦੇ ਆਉਂਦੇ ਆ, ਕੀ ਫਰਕ ਪੈ ਜਾਊਗਾ?
ਪੁੱਤ, ਗੱਲ ਦੋ ਡੱਬਿਆਂ ਦੀ ਨਹੀਂ ਹੈਗੀ, ਤੈਨੂੰ ਚੰਗਾ ਭਲਾ ਪਤਾ ਹੈ ਵੀ ਜਦੋਂ ਤੁਸੀਂ ਵਰਤਦੇ ਹੀ ਨਹੀਂ, ਫਿਰ ਉੱਥੇ ਜਾ ਕੇ ਕੀ ਕਰਨਾ? ਨਾਲੇ ਆਂਢ ਗੁਆਂਢ ਦੇਖਣ ਵਾਲੇ ਆਲੇ ਦਾਲੇ ਦੇ ਕੀ ਕਹਿਣਗੇ ਵੀ।